ਹੈਲੋ।
ਮਾੜੀ ਮਾੜੀ ਅੱਗੇ ਤੋਰੀ ਚੱਲੋ ਵੀ ਆ ਖੜੀ ਕਣਕਾਂ ਵੱਲੀਆਂ ਨੇੜੇ ਕਰ ਦਿਓ ਜੋ ਉਧਰ ਨੂੰ ਵੀ ਕਣਕ ਕਰਨੀ।
ਇੱਥੇ ਬਣਾਓ ਤੁਸੀਂ ਆਵੇ।
ਆਹ ਦੇਖੋ ਕਣਕ ਖੜੀ ਜੀ।
ਆ ਸਾਰੀ ਬੱਲੀਆਂ ਬੱਲੀਆਂ ਹੈਗੀਆਂ, ਸਾਰੀ ਖੜੀ ਮੱਛੀ ਖੜੀ ਮੱਛੀ ਹੈ। ਨੇੜੇ ਲਿਆ ਬਈ, ਨੇੜੇ
ਨੇੜੇ ਕਰਕੇ ਨੇੜੇ ਕਰਕੇ। ਆਹ ਦੇਖੋ ਜੀ, ਖੜੀ ਕਣਕ ਸੜੀ ਹੈ ਜੀ।
ਸਾਰੀ ਖੜੀ ਕਣਕ ਸੜੀ ਸਾਰੀ ਆ ਜਮਾ ਉਵੇਂ ਸਿੱਟੇ ਆ, ਬੱਲੀਆਂ ਦਿਖੀ ਜਾਂਦੀਆਂ ਮਾੜਾ ਜ਼ੂਮ ਕਰਕੇ।
ਵੀਡੀਓ ਵੀਡੀਓ
ਪਿੰਡ ਹੀ ਖੜਾ ਯਾਰ ਤੇਰੇ ਨਾਲ।
ਯਾਰ ਗਰੀਬ ਬੰਦਾ ਮਰ ਗਿਆ ਬਾਈ ਯਾਰ ਜਮਾ। ਸਬਰ ਕਰ। ਪੰਜ ਕੁੜੀਆਂ ਯਾਰ ਕੀ ਕਰੂਗਾ?
ਪੰਜ ਕੁੜੀਆਂ ਦੇ ਕਿੱਲਾ ਦੋ ਕਿੱਲੇ ਜ਼ਮੀਨ ਆ ਸਰ।
ਦੋ ਕਿੱਲੇ, ਦੋ ਕਿੱਲੇ ਵੀ ਹੈ ਨਹੀਂ, ਕੁੜੀਆਂ ਨੂੰ ਵੇਚ ਕੇ ਲਾਤੀ ਵਿਚਾਰੇ।
ਅ, ਬਾਈ ਜੀ, ਕਿੰਨੀ ਜ਼ਮੀਨ ਸੀ ਤੇ ਕਿੰਨੇ ਕੀ ਪਰਿਵਾਰ 'ਚ?
ਕੋਲੇ ਕਿੱਲਾ ਡੇਢ ਕਿੱਲਾ ਜ਼ਮੀਨ ਹੈ, ਪੰਜ ਕੁੜੀਆਂ ਹੈ, ਉਹ ਵੀ ਉਹਨਾਂ ਦੇ ਵਿਆਹ ਦੇ ਉੱਤੇ ਇਹਨੇ ਵੇਚ ਕੇ ਲਾਤੀ ਹੈ ਜੀ ਜ਼ਮੀਨ। ਤੇ ਹੁਣ ਇਹਦੀ ਆ ਪੈਂਤੀ ਚਾਲੀ ਕਿੱਲੇ ਕਣਕ ਸੜ ਗਈ ਹੈ ਤੇ ਠੇਕਾ ਦੇਣ ਵਾਲਾ ਤੇ ਕਰਜ਼ਾਈ ਹੋਇਆ ਪਿਆ, ਕੀ ਕਰੂਗਾ ਕੀ ਜ਼ਿਮੀਂਦਾਰ ਦੱਸੋ ਜੀ?
ਕੱਲ ਚੌਦਾਂ ਲੱਖ ਰੁਪਈਆ ਲਾ ਕੇ ਕੁੜੀ ਦਾ ਵਿਆਹ ਕਰਿਆ, ਉਹ ਵੀ ਜ਼ਮੀਨ ਵੇਚੀ ਆ।
ਹਾਂ,
ਕਸੂਰ ਮਹਿਕਮੇ ਦਾ।
ਹਾਂ,
ਕਸੂਰ ਮਹਿਕਮੇ ਦਾ, ਬਿਜਲੀ ਮਹਿਕਮੇ ਦਾ ਕਸੂਰ ਹੈ ਜੀ।
ਮੇਰਾ ਨਾਮ ਜਰਨੈਲ ਸਿੰਘ ਹੈ।
ਅ, ਕਿੰਨੀ ਕੁ ਫਸਲ ਸੜੀ ਹੈ ਜੀ ਅੱਜ ਆਪਣੀ?
ਸਾਡੇ ਪੱਚੀ ਤੀਹ ਕਿੱਲੇ ਮੱਚ ਗਏ।
ਅ, ਖੁਦ ਦੀ ਸੀ ਕਿ ਠੇਕੇ ਤੇ ਲਈ ਹੋਈ ਸੀ ਫਸਲ?
ਠੇਕੇ ਤੇ ਲਈ ਸੀ।
ਅੱਛਾ ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਜੀ ਤੁਸੀਂ?
ਬਾਬਲ ਵਾਸੀ ਜੀ।
ਕਾਰਨ ਕੀ ਰਿਹਾ ਜੀ ਅੱਗ ਦਾ?
ਕਾਰਨ ਬਿਜਲੀ ਤੋਂ ਲੱਗੀ ਹੈ ਜੀ।
ਕੀ ਮੰਗ ਕੀ
ਬਿਜਲੀ ਵਾਲਿਆਂ ਨੂੰ ਪੰਜਾਹ ਵਾਰੀ ਆਖਿਆ ਜੀ ਤਾਰਾਂ ਠੀਕ ਕਰ ਦਿਓ।
ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ?
ਮੰਗ ਕਰਦੇ ਆ ਜੀ ਸਾਨੂੰ ਮੁਆਵਜ਼ਾ ਮਿਲੇ।
ਠੀਕ ਹੈ ਜੀ, ਠੀਕ। ਐਮ ਸਾਹਿਬ, ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਵੀਰ ਜੀ, ਉੱਥੇ ਨਾ ਟਰਾਂਸਫਾਰਮਰ ਆ ਗੋਬਿੰਦਗੜ੍ਹ ਰੋਡ ਦੇ ਉੱਪਰ ਜੀ।
ਹਾਂਜੀ ਹਾਂਜੀ।
ਉੱਥੋਂ ਨਾ ਆਏ ਸਾਲ ਸ਼ਾਰਟ ਸਰਕਟ ਹੁੰਦਾ ਹੈ।
ਤਾਰ ਟੁੱਟੀ ਉੱਥੋਂ।
ਤਾਰ ਟੁੱਟੀ ਹੈ ਤੇ ਹੁਣ ਵੀ ਸ਼ਾਰਟ ਸਰਕਟ ਹੋਇਆ ਦੁਪਹਿਰੇ ਤੇ ਸਾਰਾ ਤਕਰੀਬਨ ਲਾਂਗਾ ਤੇ ਚਾਲੀ ਏਕੜ ਕਣਕ ਇਹਦੀ ਭਰਾ ਦੀ ਬਲਜਿੰਦਰ ਸਿੰਘ ਦੀ ਸੜ ਗਈ।
ਟੋਟਲ ਕਿੰਨੀ ਕਿੱਲੇ, ਕਿੰਨੇ ਕੁ ਏਕੜ ਜੀ ਇੱਥੇ? ਹਾਂਜੀ, ਕਿੰਨੀ ਏਕੜ ਟੋਟਲ ਜੀ ਹੋਈ ਹੈ ਜੀ ਇੱਥੇ ਨੁਕਸਾਨ?
ਕਮ ਸੇ ਕਮ ਦੋ ਸੌ ਏਕੜ ਸੜ ਚੁੱਕੀ ਹੈ, ਪਰ ਅੱਗ ਹੁਣ ਵੀ ਸੀਡ ਫਾਰਮ ਨੂੰ ਗਾਂਹ ਨਿਕਲ ਚੁੱਕੀ ਹੈ, ਬੁਝੀ ਨਹੀਂ ਅੱਗ।
ਕੀ ਮੰਗ ਕੀ ਕਰਨਾ ਚਾਹੋਗੇ ਜੀ?
ਮੰਗ ਸਰਕਾਰ ਨੂੰ ਇਹੀ ਕਰਾਂਗੇ, ਜਿਨ੍ਹਾਂ ਭਰਾਵਾਂ ਦੀ ਕਿਸਾਨਾਂ ਦੀ ਕਣਕ ਸੜੀ ਹੈ ਉਹਨਾਂ ਨੂੰ ਮੁਆਵਜ਼ਾ ਦੇਣ ਜੀ।
ਠੀਕ।
ਨਹੀਂ ਕਰਮਾਈ ਲਈ।
ਆਪਣਾ ਅ, ਪਿਤਾ ਦਾ ਨਾਮ ਕੀ ਹੈ ਜੀ?
ਬਲਜਿੰਦਰ ਸਿੰਘ ਆ ਜੀ। ਮੱਥਾ ਸਿੰਘ ਆ ਜੀ।
ਅ, ਕੀ- ਕਿੰਨੀ ਕੁ ਆਪਣਾ ਨੁਕਸਾਨ ਹੋਇਆ ਜੀ?
ਆਪਣਾ ਨੁਕਸਾਨ ਬਹੁਤ ਹੋਇਆ ਜੀ, ਚਾਲੀ ਕਿੱਲਿਆਂ ਦਾ ਹੋ ਗਿਆ।
ਅ, ਕੀ- ਆਪਣੀ ਸੀ ਠੇਕੇ ਤੇ ਲਈ ਹੋਈ ਸੀਗੀ?
ਠੇਕੇ ਤੇ ਲਈ ਵੀ ਸੀ ਜੀ, ਠੇਕੇ ਤੇ।
ਅ, ਕਾਰਨ ਕੀ ਰਿਹਾ ਜੀ ਇਹ ਲਾ-
ਕਾਰਨ ਲਾਈਟ ਦੀ ਤਾਰ ਟੁੱਟੀ ਹੈ ਜੀ।
ਅੱਛਾ ਅੱਛਾ, ਕੀ
ਲਾਈਟ ਲਾਈਟ ਦੀ ਤਾਰ ਟੁੱਟ ਕੇ ਅੱਗ ਲੱਗ ਗਈ, ਬੁਝਾਉਂਦੇ ਬੁਝਾਉਂਦੇ ਬਸ ਹਵਾ ਤੇਜ਼ ਸੀ, ਲੱਗ ਗਈ ਘੰਟਾ।
ਅੱਛਾ।
ਸਾਰਾ ਬਿਜਲੀ ਵਾਲੇ ਮਹਿਕਮੇ ਦਾ ਨੁਕਸਾਨ ਹੋਇਆ ਜੀ, ਉਹਨਾਂ ਨੇ ਲਾਈਕੀ ਕਰਕੇ ਤਾਰ ਸੁੱਚ ਕੱਟ ਜਾਂਦੇ, ਕਾਹਨੂੰ ਅੱਗ ਲੱਗਦੀ।
ਕਿੰਨਾ ਕੁ ਕਰਜ਼ਾ ਸੀਗਾ ਜੀ? ਕਿੰਨਾ ਕੀ ਉਮੀਦਾਂ ਸੀਗੀਆਂ ਜੀ ਤੁਹਾਡੀਆਂ?
ਕਰਜ਼ਾ ਦਾ ਵੀ ਬਥੇਰਾ ਸੀ, ਦਸ ਕਰਜ਼ਾ ਦਸ ਲੱਖ ਆ ਜੀ।
ਅੱਛਾ ਜੀ।
ਦਸ ਲੱਖ ਰੁਪਏ ਠੇਕਾ ਭਰਨਾ ਸੀ, ਅਜੇ ਕਿੱਥੋਂ ਭਰਾਂਗੇ ਹੁਣ?
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਹਾਂ ਜੀ, ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿੰਨਾ ਸਾਡੀ ਕਣਕ ਦਾ ਨੁਕਸਾਨ ਹੋਇਆ ਸਾਨੂੰ ਦਿੱਤਾ ਜਾਵੇ।
ਠੀਕ ਹੈ ਜੀ।